ਸਬਜ਼ੀ ਮੰਡੀ ਵੱਲਾ ਦੇ ਵਿੱਚ ਆ ਰਹੀਆਂ ਮੁਸ਼ਕਿਲਾਂ ਨੂੰ ਲੈ ਕੇ ਸਾਬਕਾ ਰਾਜ ਸਭਾ ਮੈਂਬਰ ਸਵੇਤ ਮਲਿਕ ਨਾਲ ਸਬਜ਼ੀ ਮੰਡੀ ਦੇ ਸਮੂਹ ਆੜਤੀਆਂ ਅਤੇ ਦੁਕਾਨਦਾਰਾਂ ਨੇ ਇੱਕ ਖਾਸ ਮੀਟਿੰਗ ਕੀਤੀ ਅਤੇ ਆਪਣੀਆਂ ਮੁਸ਼ਕਿਲਾਂ ਦੱਸੀਆਂ। ਇਸ ਮੌਕੇ ਐਸੋਸੀਏਸ਼ਨ ਦੇ chairman Rajdeep Uppal, fruit merchant association ਵੱਲਾ ਮੰਡੀ ਦੇ ਪ੍ਰਧਾਨ ਹਨੀ ਸਿੰਘ, The Fruit and Vegetable Merchant Association ਵੱਲਾ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ, ਜਾਨੂ ਸੂਰੀ ਅਤੇ ਸਾਹਿਲ ਮਹਾਜਨ ਨੇ ਉਹਨਾਂ ਨੂੰ ਮੁਸ਼ਕਿਲਾਂ ਦੱਸਦੇ ਹੋਏ ਕਿਹਾ ਕਿ ਪਿਛਲੇ ਵੀਹ ਸਾਲ ਤੋਂ ਸਬਜ਼ੀ ਮੰਡੀ ਦੇ ਵਿਕਾਸ ਵੱਲ ਕਿਸੇ ਵੀ ਪਾਰਟੀ ਨੇ ਧਿਆਨ ਨਹੀਂ ਦਿੱਤਾ, ਜਿਸ ਕਾਰਨ ਸਬਜ਼ੀ ਮੰਡੀ ਦੇ ਆੜਤੀ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਹਨ। ਉਹਨਾਂ ਸਬਜ਼ੀ ਮੰਡੀ ਦੇ ਵਿੱਚ ਆਰਮੀ ਡੰਪ ਵੱਲੋਂ ਲਾਈ ਗਈ ਉਸਾਰੀ ਦੀ ਰੋਕ ਕਾਰਨ ਕੋਈ ਵੀ ਕੰਮ ਨਹੀਂ ਹੋ ਰਿਹਾ। ਉਹਨਾਂ ਕਿਹਾ ਕਿ ਸਬਜ਼ੀ ਮੰਡੀ ਦੀਆਂ ਸੜਕਾਂ, ਸ਼ੈੱਡ, ਚਾਰਦੁਆਰੀ ਤੇ ਹੋਰ ਵਿਕਾਸ ਦੇ ਕੰਮ ਰੁਕੇ ਹੋਏ ਹਨ। ਸਵੇਤ ਮਲਿਕ ਨੇ ਇਹਨਾਂ ਮੁਸ਼ਕਿਲਾਂ ਨੂੰ ਧਿਆਨ ਨਾਲ ਸੁਣਦੇ ਹੋਏ ਕਿਹਾ ਕਿ ਉਹ ਜਲਦ ਹੀ ਕੇਂਦਰ ਸਰਕਾਰ ਦੇ ਧਿਆਨ ਵਿੱਚ ਇਹਨਾਂ ਮੁਸ਼ਕਿਲਾਂ ਨੂੰ ਲਿਆ ਕੇ ਇਹਨਾਂ ਦਾ ਜਲਦ ਤੋਂ ਜਲਦ ਹੱਲ ਕਰਵਾਉਣਗੇ। ਇਸ ਮੌਕੇ ਲਵਲੀ ਅਰੋੜਾ, ਬਿੱਲਾ ਨਿਜ਼ਾਮਪੁਰ, ਸੁਰੇਸ਼ ਕੁਮਾਰ, ਕਮਲਜੀਤ ਸਿੰਘ ਪਾਵਾ, ਪਰਮਜੀਤ ਸਿੰਘ, ਲਾਲੀ ਸਿੰਘ ਅਤੇ ਸੁਖਬੀਰ ਸਿੰਘ ਸਣੇ ਸਾਰੇ ਮੈਂਬਰ ਮੌਜੂਦ ਸਨ।
ਮੈਂ ਬਣਾਇਆ, ਉਸ ਤੋਂ ਬਾਅਦ ਤੁਹਾਡਾ ਹੁਣ ਬੱਲੇ I T centre ਹੈ।
वो पैसा भी बैंक में डाल देंगे।
ਤੁਸੀਂ ਮੈਨੂੰ ਪ੍ਰਸ਼ਨ ਕੀਤਾ ਕਿ ਮੈਨੂੰ ਬੜਾ ਦੁੱਖ ਹੋਇਆ ਜਾ ਕੇ ਇਹ ਸਬਜ਼ੀ ਮੰਡੀ ਕਿ ਬਹੁਤ ਇੱਕ ਇੰਪੋਰਟੈਂਟ ਸਾਡੀ ਜਗ੍ਹਾ ਹੈ ਅੰਮ੍ਰਿਤਸਰ ਦੀ, ਔਰ ਸਰਕਾਰੀ ਤੌਰ ਤੇ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਸੀ। ਕੋਈ ਬੰਦਾ ਜੀ ਵੀ ਆਏ ਹੋਏ ਨੇ।
ਅੱਜ ਸਬਜ਼ੀ ਮੰਡੀ ਦੇ ਵਿੱਚ ਸਾਬਕਾ ਰਾਜ ਸਭਾ ਮੈਂਬਰ ਸਵੇਤ ਮਲਕ ਜੀ ਆਏ ਹਨ। ਜਿਵੇਂ ਕਿ ਪਿਛਲੇ ਵੀਹ ਸਾਲ ਤੋਂ ਇਹ ਸਬਜ਼ੀ ਮੰਡੀ ਦੇ ਵਸਨੀਕਾਂ ਨੂੰ, ਇੱਥੋਂ ਦੇ ਆੜ੍ਹਤੀਆਂ ਨੂੰ ਕਈ ਲੀਡਰ ਆਏ, ਕਈ ਗਏ ਤੇ ਇੱਥੇ ਇਹਨਾਂ ਨੂੰ ਭਰੋਸਾ ਦੇ ਕੇ ਜਾਂਦੇ ਰਹੇ ਹਨ ਕਿ ਤੁਹਾਡੀਆਂ ਮੁਸ਼ਕਲਾਂ ਹੱਲ ਹੋਣਗੀਆਂ, ਪਰ ਕੋਈ ਵੀ ਮੁਸ਼ਕਲ ਅੱਜ ਤੱਕ ਹੱਲ ਨਹੀਂ ਹੋਈ। ਇੱਕ ਵਾਰ ਫਿਰ ਤੋਂ ਅੱਜ ਇੱਥੇ ਸਵੇਤ ਮਲਕ ਜੀ ਆਏ ਨੇ ਤੇ ਇਹਨਾਂ ਨੂੰ ਭਰੋਸਾ ਦੇ ਰਹੇ ਨੇ ਕਿ ਤੁਹਾਡੀਆਂ ਮੁਸ਼ਕਲਾਂ ਹੱਲ ਹੋਣਗੀਆਂ। ਕੀ
ਮੈਨੂੰ ਤੇ ਬੜਾ ਦੁੱਖ ਵੀ ਹੋਇਆ ਜੀ, ਮੈਂ ਰਾਜਨੀਤਿਕ ਗੱਲ ਨਹੀਂ ਕਰ ਰਿਹਾ ਕਿਉਂਕਿ ਇਹ ਪਲੇਟਫਾਰਮ ਰਾਜਨੀਤੀ ਦਾ ਨਹੀਂ ਹੈ, ਪਰ ਜੇ ਅਸੀਂ ਮੰਡੀ ਦਿੱਤੀ ਹੈ ਤਾਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਇੱਥੇ ਸੜਕਾਂ ਬਣਨੀਆਂ ਚਾਹੀਦੀਆਂ, ਇੱਥੇ ਲਾਈਟ ਦੀ ਸਹੂਲਤ ਹੋਣੀ ਚਾਹੀਦੀ ਹੈ, ਇੱਥੇ ਬਾਉਂਡਰੀ ਵਾਲ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹਨਾਂ ਦੀ ਚੋਰੀ ਰੁਕੇ, ਜਿਹੜੀ ਚੋਰੀ ਹੋ ਰਹੀ ਹੈ। ਔਰ ਉਹ ਮੈਂ ਡਿਸਕਸ ਕਰਾਂਗਾ ਸੰਬੰਧਿਤ ਅਥਾਰਟੀ ਨਾਲ। ਉਹਦੇ ਬਾਅਦ ਜਿਹੜੇ ਆ ਸਾਡੇ ਕੇਂਦਰੀ ਸਰਕਾਰ ਹੈ, ਮੈਂ ਸ- ਰਾਜਨਾਥ ਜੀ ਜਿਹੜੇ ਸਾਡੇ ਉਹਨਾਂ ਡਿਫੈਂਸ ਮਿਨਿਸਟਰ ਨੇ, ਬੜੇ ਚੰਗੇ ਨੇ, ਬੜੇ ਲੋਕਾਂ ਨੂੰ ਪਿਆਰ ਕਰਨ ਵਾਲੇ ਰਾਜਨਾਥ ਸਿੰਘ ਜੀ ਨੇ, ਉਹਨਾਂ ਨੂੰ ਮਿਲ ਕੇ ਇਹ ਅਗਲਾ ਜਿਹੜਾ ਸੈਸ਼ਨ ਆਂਦਾ ਹੈ ਤੇ ਜੋ ਰਿਲੈਕਸੇਸ਼ਨ ਦਿੱਤੀ ਜਾ ਸਕਦੀ ਹੈ ਪੈਰਾਮੀਟਰ ਦੀ, ਕਿਉਂਕਿ ਵਸੋਂ ਬਹੁਤ ਹੋ ਗਈ।
ਅੱਜ ਹਜ਼ਾਰਾਂ ਹੀ 'ਚ ਨਹੀਂ, ਮੈਂ ਤੇ ਲੱਖਾਂ 'ਚ ਕਹਿ ਸਕਦਾ ਲੋਕੀ ਵਸ ਗਏ ਨੇ। ਤੇ ਦੂਜਾ ਅੱਜ ਸਮਝਣਾ ਕਿ ਬਹੁਤ ਹੀ ਵੱਡੀ, ਇਹ ਤੇ ਇਹਨਾਂ ਨੂੰ ਪਤਾ ਹੋਏਗਾ ਕਿ ਪੰਜਾਬ ਵਿੱਚ ਕਿਸ ਸਤਰ ਤੇ ਅਸੀਂ ਹੈਗੇ ਆ ਮੰਡੀ 'ਚ, ਇਹ ਮੰਡੀ ਦਾ ਕੀ ਤੁਹਾਡਾ ਉਹਦੇ 'ਚ ਹੈ ਗ੍ਰੇਡੇਸ਼ਨ, ਬਟ ਮੇਰੇ ਹਿਸਾਬ ਨਾਲ ਇਹ ਬਹੁਤ ਵੱਡੀ ਮੰਡੀ ਹੈ ਸਬਜ਼ੀ ਦੀ ਤੇ ਉਹਨਾਂ ਨੂੰ
ਸਭ ਤੋਂ ਵੱਡੀ ਸਭ ਤੋਂ ਵੱਡੀ ਏਰੀਆ ਵਿੱਚ ਸਭ ਤੋਂ ਵੱਡੀ ਮੰਡੀ ਹੈ ਜੀ ਪੰਜਾਬ ਦੀ,
ਬਸ ਫਿਰ ਸਭ ਤੋਂ ਵੱਡੀ ਮੰਡੀ ਪੰਜਾਬ ਦੀ ਹੋਏ ਤੇ ਉੱਥੇ ਇਹਨਾਂ ਨੂੰ ਨਿਆਂ ਮਿਲੇ, ਇਹਦੇ ਲਈ ਪੂਰੀ ਲੜਾਈ ਲੜੀ ਜਾਏਗੀ।
ਔਰ ਸਭ ਤੋਂ ਮਾੜੀ ਹਾਲਾਤ ਦੀ ਮੰਡੀ ਹੈ।
ਸਰ, ਕੀ ਇਹ ਹੁਣ ਅੱਜ ਤੁਸੀਂ ਇਹਨਾਂ ਲੋ- ਇੱਥੋਂ ਦੇ ਲੋਕਾਂ ਨੂੰ ਕੀ ਅੱਜ ਤੁਸੀਂ ਭਰੋਸਾ ਦੇ ਕੇ ਜਾ ਰਹੇ ਹੋ?
ਅੱਜ ਤੇ ਮੈਂ ਇਹਨਾਂ ਦਾ ਭਰੋਸਾ ਲੈ ਕੇ ਜਾ ਰਿਹਾ, ਇਹਨਾਂ ਦੀ ਤਾਕਤ ਇਕੱਠੀ ਕਰਕੇ ਜਾ ਰਿਹਾ ਔਰ ਇਸ ਤੋਂ ਬਾਅਦ ਹੁਣ ਅਸੀਂ ਉਹ ਕੰਮ ਸ਼ੁਰੂ ਕਰਾਂਗੇ ਕਿ ਇਸ ਪ੍ਰੋਜੈਕਟ ਤੇ ਜਲਦੀ ਤੋਂ ਜਲਦੀ, ਕਿਉਂਕਿ ਤੁਹਾਨੂੰ ਪਤਾ ਹੈ ਮੈਂ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਵੀ ਲੈ ਕੇ ਆਇਆ, ਉਹਦੀ ਟੈਂਡਰਿੰਗ ਸ਼ੁਰੂ ਹੋ ਗਈ ਹੈ। ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਮੈਚ ਹੋਣਗੇ ਕ੍ਰਿਕਟ ਦੇ, ਵਪਾਰ ਵਧੇਗਾ, ਹੋਟਲ, ਹਸਪਿਟੈਲਿਟੀ, ਸਾਰੇ ਵਪਾਰ, ਲੱਖਾਂ ਯਾਤਰੂ ਜਿਹੜੇ ਨੇ ਉਹ ਅੰਮ੍ਰਿਤਸਰ ਆਉਣਗੇ। ਤਾਂ ਉਸ ਲਿਹਾਜ਼ ਦੇ ਨਾਲ ਇਹ ਵੀ ਇੱਕ ਪ੍ਰੋਜੈਕਟ ਜਿਹੜਾ ਅੱਜ ਮੇਰੇ ਮਨ 'ਚ ਆ ਗਿਆ ਕਿ ਇਹਨਾਂ ਨੂੰ ਸਹੂਲਤਾਂ ਦਵਾਉਣੀਆਂ ਨੇ। ਡੀਸੀ ਸਾਹਿਬ ਨੂੰ ਔਰ ਈਵਨ ਮੇਅਰ ਜਿਹੜੇ ਨੇ ਉਹ ਵੀ ਮੇਰੇ ਨਾਲ ਕਾਉਂਸਲਰ ਸੀਗੇ, ਮੇਰੇ ਬੜੇ ਅੱਛੇ ਸੰਬੰਧ ਹੈ ਉਹਨਾਂ ਨਾਲ, ਕਮਿਸ਼ਨਰ ਕਾਰਪੋਰੇਸ਼ਨ ਉਹਨਾਂ ਨਾਲ ਵੀ ਬੜੇ ਅੱਛੇ ਸੰਬੰਧ ਹੈ। ਸੋ ਇੱਥੋਂ ਦੀ ਸੈਨੀਟੇਸ਼ਨ, ਸਫਾਈ, ਇੱਥੋਂ ਦੀ ਸੜਕਾਂ, ਕਿ ਕੋਈ ਨਾ ਕੋਈ ਗ੍ਰਾਂਟ ਜਿਹੜੀ ਹੈ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਜਿਹਦੇ ਨਾਲ ਹੁਣ ਫੋਕਲ ਪੁਆਇੰਟ ਅੰਮ੍ਰਿਤਸਰ ਹੈ ਮਹਿਤਾ ਰੋਡ ਦੇ, ਮੈਂ ਪੰਜ ਕਰੋੜ ਰੁਪਏ ਬਾਦਲ ਸਾਹਿਬ ਤੋਂ ਦਵਾਏ ਸੀ, ਮੈਂ ਗਿਆ ਸੀ। ਤੇ ਅੱਜ ਤੁਸੀਂ ਦੇਖੋ ਫੋਕਲ ਪੁਆਇੰਟ ਦੀਆਂ ਸੜਕਾਂ ਬਣੀਆਂ, ਉਦੋਂ ਫੋਕਲ ਪੁਆਇੰਟ ਦਾ ਸੀਵਰੇਜ ਬਣਿਆ, ਫੋਕਲ ਪੁਆਇੰਟ ਦੇ ਟਿਊਬਵੈੱਲ ਲੱਗੇ। ਤੇ ਐਸੀ ਗ੍ਰਾਂਟ ਇਹ ਮੰਡੀ ਨੂੰ ਵੀ ਮਿਲਣੀ ਚਾਹੀਦੀ ਹੈ। ਇਹ ਕੋਈ ਇਹ ਨਹੀਂ ਹੋਣਾ ਕੋਈ ਏਜੰਸੀ ਆਈ ਤੇ ਦੋ ਲੱਖ ਰੁਪਏ ਨਾਲ, ਦਸ ਲੱਖ ਨਾਲ, ਇਹ ਤੇ ਕੋਈ ਤੀਹ ਚਾਲੀ ਪੰਜਾਹ ਕਰੋੜ ਰੁਪਏ ਦੀ ਗ੍ਰਾਂਟ ਇਸ਼ੂ ਹੋਏ ਕਿ ਜਿਹਦੇ ਨਾਲ ਇਹ ਮੰਡੀ ਦਾ ਸਾਰੇ ਮਸਲੇ ਹੱਲ ਕੀਤੇ ਜਾਣ।
ਸਬਜ਼ੀ ਮੰਡੀ ਦੀਆਂ ਮੁਸ਼ਕਲਾਂ ਨੂੰ ਲੈ ਕੇ ਇੱਥੋਂ ਦੀ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਰਾਜਦੀਪ ਸਿੰਘ ਜੀ, ਇਹਨਾਂ ਨਾਲ ਗੱਲ ਕਰਾਂਗੇ ਕਿ ਇਹਨਾਂ ਦੀ ਅੱਜ ਤੱਕ ਮੁਸ਼ਕਲਾਂ ਹੱਲ ਹੋਣਗੀਆਂ ਕਿ ਜਾਂ ਫਿਰ ਲੀਡਰ ਇਹਨਾਂ ਨੂੰ ਲਾਰੇ ਹੀ ਲਾ ਕੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਸ- ਸ਼ਵੇਤ ਮਲਿਕ ਜੀ ਆਏ ਨੇ ਜੀ। ਸ਼ਵੇਤ ਮਲਿਕ, ਬੇਸਿਕਲੀ ਸਾਡੀ ਜਿਹੜੀ ਸਬਜ਼ੀ ਮੰਡੀ ਹੈ, ਉਹਦੇ ਸਟੇਟ ਸਬਜੈਕਟ ਤੇ ਜਿਹੜਾ ਸੈਂਟਰਲ ਦਾ ਸਬਜੈਕਟ ਹੈ, ਦੋ ਅਲੱਗ-ਅਲੱਗ ਸਬਜੈਕਟਸ ਨੇ, because state subject ਦੇ ਅੰਡਰ ਜਿਹੜਾ ਸਾਡੀ ਡਿਵੈਲਪਮੈਂਟ, ਲੋਕਲ ਡਿਵੈਲਪਮੈਂਟ ਹੈਗੀ ਹੈ, ਉਹ ਟਾਈਮ ਟੂ ਟਾਈਮ ਆਪਣੀ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਟੇਟ ਲੀਡਰਸ ਕੋਲ ਜਾਂਦੇ ਰਹੇ ਹਾਂ।
ਮੈਂ ਤੇ ਇੱਕੋ ਹੀ ਜੋ ਗੁਰੂ ਸਾਹਿਬ ਦਾ ਫਰਮਾਨ ਹੈ ਕਿ ਸੇਵਕ ਤੇ ਸੇਵਾ ਬਨਾਈ ਹੁਕਮ ਪਰਮ ਪਦ ਪਾਈ। ਮੈਂ ਤੇ ਸੇਵਾਦਾਰ ਰਿਹਾ ਹਮੇਸ਼ਾ, ਮੇਅਰ ਵੀ ਰਿਹਾ ਅੰਮ੍ਰਿਤਸਰ ਦਾ, ਐਮਪੀ ਵੀ ਰਿਹਾ, ਤੇ ਉਹੀ ਫਰਜ਼ ਨਿਭਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਤੁਸੀਂ ਦੇਖੋ ਸ਼ਾਨਦਾਰ ਦੁਬਲੀ ਏਅਰਪੋਰਟ, ਦੇਸ਼ ਦੀ ਬਿਹਤਰੀਨ ਏਅਰਪੋਰਟ ਬਣਾਤਾ, ਵਰਲਡ ਕਲਾਸ ਰੇਲਵੇ ਸਟੇਸ਼ਨ ਬਣਾਤਾ, ਅੱਜ ਵੰਦੇ ਭਾਰਤ ਆ ਰਹੀ ਹੈ, ਅੱਜ ਬੁਲੇਟ ਟ੍ਰੇਨ ਵੀ ਆ ਰਹੀ ਹੈ ਜੀ, ਉਹ ਪਾਸ ਹੋ ਗਈ ਆ, ਉਹ ਵੀ ਕੰਮ ਸ਼ੁਰੂ ਹੋ ਗਿਆ।
ਬਟ ਅੱਜ ਦਾ ਮੇਨ ਮੁੱਦਾ ਜਿਹੜਾ ਅੱਜ ਜਿਸ ਕਰਕੇ ਮਲਿਕ ਸਾਹਿਬ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੂੰ ਦੌਰਾ ਕਰਾਇਆ ਸਬਜ਼ੀ ਮੰਡੀ ਦਾ, ਇਹ ਹੈਗਾ ਕਿ ਐਮੂਨੇਸ਼ਨ ਡੰਪ ਜਿਹੜਾ ਹੈਗਾ, ਜਿਹਦੇ ਕਰਕੇ ਨੋ ਕੰਸਟਰਕਸ਼ਨ ਜ਼ੋਨ ਸਬਜ਼ੀ ਮੰਡੀ ਦੇ ਅੰਦਰ ਆ ਚੁੱਕਾ ਹੋਇਆ ਹੈ, ਉਹਦਾ ਅ, ਬਾਰੇ ਉਹਨਾਂ ਨੂੰ ਦੱਸਣਾ ਜ਼ਰੂਰੀ ਸੀਗਾ। ਉਹਨਾਂ ਨੂੰ ਇੱਕ ਡੈਲੀਗੇਸ਼ਨ ਨੇ ਰਿਕੁਐਸਟ ਕੀਤੀ ਹੈ ਕਿ ਜੀ ਇਸ ਡੰਪ ਨੂੰ ਦਾ ਜਿਹੜਾ ਨੋ ਕੰਸਟਰਕਸ਼ਨ ਜ਼ੋਨ ਦਾ ਏਰੀਆ ਹੈ, ਉਹ ਹਜ਼ਾਰ ਗਜ਼ ਤੋਂ ਘਟਾ ਕੇ ਤਿੰਨ ਸੌ ਗਜ਼ ਘਟਾ ਕਰ ਦਿੱਤਾ ਜਾਵੇ।
ਅੱਜ ਅੰਮ੍ਰਿਤਸਰ, ਦਿੱਲੀ, ਕਟਰਾ
ਉਹਦੀ ਵਜ੍ਹਾ ਇਹ ਹੈਗੀ ਹੈ ਕਿ ਅੱਜ ਇਹਦੇ ਅੰਦਰ ਸਬਜ਼ੀ ਮੰਡੀ ਵੀ ਆ ਗਈ ਹੈ ਔਰ ਉਸ ਤੋਂ ਇਲਾਵਾ ਵੱਲਾ ਪਿੰਡ ਦੀ ਕਾਫੀ ਪੋਪੂਲੇਸ਼ਨ ਵੱਧ ਗਈ ਹੈ। ਸੋ ਬਾਕੀ ਐਮੂਨੀਸ਼ਨ ਡੰਪਾਂ ਵਿੱਚ ਵੀ ਏਰੀਆ ਘਟਿਆ ਹੈ। ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਜੇ ਇਹ ਵੀ ਕਟਵਾ ਦੇਣ ਤੇ ਸਾਡੀ ਮੰਡੀ ਵੀ ਬਾਹਰ ਆ ਜਾਏਗੀ ਔਰ ਸਾਡੇ ਕਾਫੀ ਲੋਕਾਂ ਨੂੰ ਸਹੂਲਤ ਹੋ ਜਾਏਗੀ ਔਰ ਜਿਹੜਾ ਵ- ਵੱਲਾ ਪਿੰਡ ਹੈ, ਉਹ ਵੀ ਬਾਹਰ ਨਿਕਲ ਆਏਗਾ ਔਰ ਪੋਪੂਲੇਸ਼ਨ ਵਧਣ ਦੇ ਨਾਲ ਇੱਥੇ ਸਹੂਲਤ ਬਹੁਤ, ਲੋਕਲ ਇਨਫਰਾਸਟ੍ਰਕਚਰ ਤਿਆਰ ਕੀਤਾ ਜਾ ਸਕੇਗਾ।
ਸਬਜ਼ੀ ਮੰਡੀ ਵੱਲਾ ਦੇ ਵਿੱਚ ਸਾਬਕਾ ਰਾਜ ਸਭਾ ਮੈਂਬਰ ਸਵੇਤ ਮਲਕ ਜੀ ਆਏ, ਜਿਨ੍ਹਾਂ ਨੇ ਇੱਥੋਂ ਦੇ ਸਬਜ਼ੀ ਮੰਡੀ ਦੀ ਆੜ੍ਹਤੀਆਂ ਨਾਲ ਸਬਜ਼ੀ ਮੰਡੀ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦੇ ਹੱਲ ਦਾ ਭਰੋਸਾ ਦਿੱਤਾ। ਕਿਤੇ ਨਾ ਕਿਤੇ ਇੱਥੇ ਬਹੁਤ ਹੀ ਪੁਰਾਣੀ ਸਮੱਸਿਆ ਆਰਮੀ ਡੈਂਪ ਦੀ ਆ, ਜਿਸ ਕਾਰਨ ਇੱਥੇ ਉਸਾਰੀ ਦੇ ਕੰਮ ਰੁਕੇ ਹੋਏ ਹਨ ਤੇ ਉਹਨਾਂ ਬਾਰੇ ਇਹਨਾਂ ਨੇ ਇਹਨਾਂ ਲੋਕਾਂ ਨੂੰ ਆਸ਼ਵਾਸਨ ਦਵਾਇਆ ਕਿ ਜਲਦੀ ਹੀ ਡੈਂਪ ਦਾ ਮਸਲਾ ਹੱਲ ਕੀਤਾ ਜਾਵੇਗਾ ਤੇ ਲੋਕਾਂ ਨੂੰ ਮੁਸ਼ਕਲਾਂ ਤੋਂ ਰਹਿਤ ਕੀਤਾ ਜਾਵੇਗਾ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।